ਦੀ ਜੋ ਪ੍ਰੈਸ ਕਾਨਫਰੰਸ ਹੈ ਉਹਦਾ ਬੰਦਲ ਹੈਗਾ ਜੀ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਗਿਆ ਹੈ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ੇ ਇੱਕ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਉਸ ਤਹਿਤ ਹੁਮਰਿਤ ਸਰ ਤੇ ਹਾਤੀ ਪੁਲਿਸ ਨੇ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ੇਟ ਸਾਡੀ ਟੀਮ ਨੇ ਬੜੀ ਵੱਡੀ ਸਫਲਤਾ ਕੱਲ ਹਾਸਿਲ ਕੀਤੀ ਹੈ ਜਦੋਂ ਇੱਕ ਬਰਾੜ ਪਿੰਡ ਦੇ ਨੇੜੇ ਨਾਕਾ ਲਗਾ ਕੇ ਸਾਡੀ ਪੁਲਿਸ ਟੀਮ ਨੇ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਰੌਂਡ ਅਪ ਕੀਤਾ ਜਿਨ੍ਹਾਂ ਦੇ ਕੋਲੋਂ 6 ਕਿਲੋ 150 ਗ੍ਰਾਮ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਇੱਕ PX5 ਪਿਸਤਲ T bore ਪਿਸਤਲ ਹੈ ਤੇ 4 ਲਾਈਵ ਰਾਊਂਡ ਉਹ ਵੀ ਅਸੀਂ ਰਿਕਵਰ ਕੀਤੇ ਨਾਲ 10000 ਡਰਗਮਨੀ ਤੇ ਇੱਕ ਕਿਨਾਂ ਦਾ ਮੋਟਰਸਾਈਕਲ ਪਾਸੀ ਦਾ ਤੇ ਦੋ ਵਿਅਕਤੀ ਨੇ ਲਵਪ੍ਰੀਤ ਉਰਫ ਲਗ ਵਾਸੀ ਰਾਜਾਤਾਲ ਛਾਣਾ ਘ੍ਰਿੰਡਾ ਅਤੇ ਬਲਵਿੰਦਰ ਉਰਫ ਬੋਬੀ ਪੁੱਤਰ ਨਿਰਮਲ ਸਿੰਘ ਵਾਸੀ ਚੀਚਾ ਦੋਵੇਂ ਥਾਣੇ ਘ੍ਰਿੰਡੇ ਦੇ ਰਹਿਣ ਵਾਲੇ ਨੇ ਇਹਨਾਂ ਦੇ ਇਲਾਵਾ ਇੱਕ ਹੋਰ ਜਗ੍ਹਾ ਤੇ ਨਾਕਾਬੰਦੀ ਕਰਦੇ ਹੋਏ ਸਾਡੇ ਡਿਫੈਂਸ ਡਰੇਨ ਜਿਹੜਾ ਹੈਗਾ ਨਿਕਲਦਾ ਟਰੀ ਲਾਗੇ ਉੱਥੇ ਅਸੀਂ ਦੋ ਬੰਦਿਆਂ ਨੂੰ ਹੋਰ ਰੌਂਡ ਅਪ ਕੀਤਾ ਜਿਹੜਿਆਂ ਦਾ ਨਾਮ ਹੈਗਾ ਗੁਰਪ੍ਰੀਤ ਉਰਫ ਕੋਪੀ ਅਤੇ ਵਿਸ਼ਾਲ ਉਸ ਤੋਂ ਬਾਅਦ ਨਵੀਂਆਬਾਦੀ ਇਟਾਰੀ ਦੇ ਰਹਿਣ ਵਾਲੇ ਨੇ ਇਹਨਾਂ ਦੇ ਪਾਸੇ 86 ਗ੍ਰਾਮ ਹੈਰੋਇਨ ਤੇ ਦੋ ਪਿਸਟਲ ਇੱਕ ਪੀਐਕਸ5 ਪਿਸਟਲ ਤੇ ਇੱਕ 34 ਜਿਹੜਾ ਪਿਸਟਲ ਹੈ ਇਹਨਾਂ ਕੋਲ ਰਿਕਵਰ ਹੋਇਆ। ਇਹ ਦੋਵੇਂ ਮੁਕਦਮਿਆਂ ਦੇ ਨਾਲ ਇਹ ਜਿਹੜਾ ਅੰਮ੍ਰਿਤਸਰ ਦੇ ਹਾਤੀ ਪੁਲਿਸ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯਤਨਸ਼ਾਹ ਵਿਰੁੱਧ ਮੁਹਿੰਮ ਹੈ ਇਹਦੇ 'ਚ ਅਸੀਂ ਸਾਰੇ ਜਿਹੜੇ ਸਕੇ ਸਮਗਲਰ ਨੇ ਜਿਹੜੇ ਇੱਥੇ ਮਾੜੇ ਅੰਸਰ ਨੇ ਜਿਹੜੇ ਕੁਛ ਨਾ ਕੁਛ ਗਤੀਵਿਧੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਖਾਸ ਕਰਕੇ ਜਿਹੜੀ ਪਾਕਿਸਤਾਨੀ ਆਈਐਸਆਈ ਜਿਹੜਾ ਸਾਡੇ ਪੰਜਾਬ ਦੇ ਯੂਥ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ बार-बार ट्रोल ਰਹੀ ਜਿਹੜਾ ਨਸ਼ਾ ਸਿੱਟਕੇ ਇਹ ਇਦਾਂ ਦੇ ਸਪੈਸੀਫਿਕੇਟਿਡ ਪਿਸਤਲ ਸਿੱਟਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਉਹ ਜਿਹੜੀ ਉਹਦੀ ਲੜੀ ਤਹਿਤ ਹੀ ਅਸੀਂ ਇਸੇ ਸਖਤ ਕਾਰਵਾਈ ਪਹਿਲਾਂ ਵੀ ਕਰਦੇ ਆਏ ਸੀ ਤੇ ਅੱਗੇ ਵੀ ਕਰਦੇ ਰਵਾਂਗੇ ਸਰ ਲਵਪ੍ਰੀਤ ਬਾਬੂ ਪਰ ਸਾਹਿਬ ਜਿਹੜਾ ਜੀ ਲਵਪ੍ਰੀਤ ਤੇ ਬਲਵਿੰਦਰ ਬੋਬੀ ਨੇ ਇਹ ਦੋਵੇਂ ਦਿਹਾੜੀ ਟੱਪਾ ਕਰਨ ਵਾਲੇ ਬੰਦੇ ਨੇ ਜਿਹੜਾ ਬਲਵਿੰਦਰ ਬੋਬੀ ਹੈ ਇਸ ਤੋਂ ਪਹਿਲਾਂ ਵੀ ਕੈਂਡੀਪੀਐਸ ਐਕਟ ਦੇ ਤਹਿਤ ਮਕਦਮਾ ਦਰਜ ਜੀ ਬਿਲਕੁਲ ਜੀ ਇਹ ਜਿਹੜੀ ਖੇਪ ਹੈਗੀ ਹੈ ਇਹ ਹਰਨਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਪਾਕਿਸਤਾਨੀ ਆਈਐਸਆਈ ਵੱਲੋਂ ਡਰੋਨ ਰਾਹੀਂ ਇਹ ਭੇਜੀ ਗਈ ਸੀ ਤੇ ਇਹਨਾਂ ਨੇ ਰਿਸੀਵ ਕੀਤੀ ਸਾਡੀ ਪੁਲਿਸ ਟੀਮ ਨੇ ਨਾਕਾਬੰਦੀ ਕਰਕੇ ਸਟਰੋਂਗ ਨਾਕਾਬੰਦੀ ਕਰਕੇ ਇਹ ਜਿਹੜੇ 4 ਵਿਅਕਤੀਆਂ ਨੂੰ ਵਕਫਤ ਦੋ ਕੇਸਿਸ ਵਿੱਚ ਅਰੈਸਟ ਕੀਤਾ ਗਿਆ ਹੈ। ਪੀਐਕਸ ਬਾਈਟ ਦੇ ਇਸ ਤੋਂ ਲੈ ਕੇ ਅਜੇ ਤੱਕ ਅਨਫੋਲੋਡ ਕੁਝ ਹੋਇਆ। ਉਹਨਾਂ ਨੇ ਵੀ ਕਿਹਾ ਪੀਐਕਸ ਪਿੰਨ ਨਾਲ ਕੋਈ ਕਿਸਮ ਦੇ ਤੌਰ ਤੇ ਅਪਡੇਟ ਪਬਲੀਕ ਬਿਲਕੁਲ ਸਾਡੀ ਜਿਹੜੀ ਤਫਤੀਸ਼ ਹੈ ਅਸੀਂ ਉਹਨਾਂ ਨਾਲ ਸਾਂਝੀ ਜ਼ਰੂਰ ਕੀਤੀ ਹੈ। ਅਸੀਂ ਜਿਹੜਾ ক্লোਜ਼ਲੀ ਇਨਕਲੋਜ਼ ਕੋਆਰਡੀਨੇਸ਼ਨ ਵਿਦ ਸਿਟੀ ਅਮਰੇਚਰ ਕਮਿਸ਼ਨਰਟ ਪੁਲਿਸ ਨਾਲ ਵੀ ਕੋਆਰਡੀਨੇਸ਼ਨ ਚ ਹੈਗੇ ਆ। ਇਹ ਇਹਨਾਂ ਦੇ ਜਿਹੜੇ ਵੀ ਲਿੰਕਸ ਹੈਗੇ ਆਂ ਇੱਧਰ ਦੇ ਲੋਕਲ ਲਿੰਕਸ ਪਾਰ ਦੇ ਲਿੰਕਸ ਅਸੀਂ ਸਾਰੇ ਐਕਸਪਲੋਰ ਕਰਕੇ ਜੇ ਸਭ ਹੋਰ ਖੁਲਾਸੇ ਹੋਣਗੇ ਅਸੀਂ ਤੁਹਾਡੇ ਨੂੰ ਜਲਦ შეਕ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ 3Bੋਰ ਦਾ ਇੱਕ ਸੋਫਿਸਟੀਕੇਟਿਡ ਵੈਪਨ ਹੈ PX5 ਹੈ ਉਹ ਬਾਹਰੋਂ ਆਇਆ ਸੀਗਾ ਡਰੋਨ ਆਇਆ ਸੀਗਾ ਜਿਹੜਾ ਦੂਜਾ ਸੀਗਾ ਉਹਦੀ ਅਸੀਂ ਜਿਹੜੀ origination ਹੈ ਸੀ ਉੱਥੇ ਦੇ ਨੈਟਵਰਕਸ ਜਿਹੜੇ ਡਰਗ ਰਨਿੰਗ ਰੈਕੇਟਸ ਵੈਪਨ ਰਨਿੰਗ ਰੈਕੇਟਸ ਨੇ ਕੰਨ ਨਾਲ ਐਕਸਪਲੋਰ ਕਰਕੇ ਉਹਨਾਂ ਨੂੰ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ ਲੋਕ ਨੇ ਜੀ ਇਹਨਾਂ ਦੇ ਮੁਤਾਬਕ ਜਿਹੜੇ ਅੱਗੇ ਇਹਨਾਂ ਦੇ ਜਿਹੜੇ ਡਿਸਟ੍ਰੀਬਿਊਟਰ ਜਿਹੜਿਆਂ ਨੂੰ ਇਹ ਸਪਲਾਈ ਕਰਦੇ ਸੀਗੇ ਜਾ ਕੇ ਕਿ ਉਹਨਾਂ ਕੋਲ ਦੇਣ ਦਾ